ਵੇ ਹਰ ਇੱਕ ਨੱਚਣ ਵਾਲੀ ਲੋਕੋ ਕੰਜਰੀ ਨਹੀਂ ਹੁੰਦੀ। ਵੇ ਕਈਆਂ ਨੂੰ ਤਾਂ ਨੱਚਣਾ ਪੈਂਦਾ ਵਿੱਚ ਮਜਬੂਰੀ ਦੇ, ਕਈਆਂ ਨੂੰ ਤਾਂ ਇੱਥੇ ਭੁੱਖਾ ਢਿੱਡ ਨਚਾਉਂਦਾ ਏ। ਕਈ ਮੀਰਾਂ ਵਰਗੀ ਨੱਚਦੀ ਆ ਵਿੱਚ ਸਬਰ ਸਬੂਰੀ ਦੇ। ਹੋ ਕਰਮਜੀਤ ਪੁਰੀ, ਮੈਂ ਸੱਚੇ ਰੱਬ ਦੀ ਮਸਤ ਦੀਵਾਨੀ ਆ, ਤਾਈਓ ਤਾਂ ਮੈਂ ਨੱਚਦੀ ਆਂ ਉਹਦੀ ਵਿੱਚ ਹਜ਼ੂਰੀ ਦੇ। ਓ ਅੰਬਰਾਂ ਤੇ ਸੂਰਜ ਤੇ ਚੰਨ ਨੱਚਦਾ, ਉਹਦੇ ਨਾਲ ਹੋਵੇ ਦਾ ਮਨ ਨੱਚਦਾ। ਅੰਬਰਾਂ ਤੇ ਸੂਰਜ ਤੇ ਚੰਨ ਨੱਚਦਾ, ਉਹਦੇ ਨਾਲ ਹੋਵੇ ਦਾ ਮਨ ਨੱਚਦਾ। ਧਰਤੀ ਵੀ ਲੱਗੇ ਘੁੰਮ ਘੁੰਮ ਨੱਚਦੀ, ਧਰਤੀ ਵੀ ਲੱਗੇ ਘੁੰਮ ਘੁੰਮ ਨੱਚਦੀ। ਸਾਗਰਾਂ ਦਾ ਪਾਣੀ ਵੀ ਅਲੱਗ ਨੱਚਦਾ। ਝੂਲੇ ਇਸ਼ਾਰਿਆਂ ਤੇ ਮੈਂ ਨੱਚਦੀ, ਉਹਦੇ ਇਸ਼ਾਰਿਆਂ ਤੇ ਜੱਗ ਨੱਚਦਾ। ਇਸ਼ਾਰਿਆਂ ਤੇ ਮੈਂ ਨੱਚਦੀ, ਉਹਦੇ ਇਸ਼ਾਰਿਆਂ ਤੇ ਜੱਗ ਨੱਚਦਾ। ਮਥੁਰਾ ਚ ਕ੍ਰਿਸ਼ਨ ਮੁਰਾਰੀ ਨੱਚਦੇ, ਕੈਲਾਸ਼ ਉੱਤੇ ਭੋਲੇ ਭੰਡਾਰੀ ਨੱਚਦੇ। ਮਥੁਰਾ ਚ ਕ੍ਰਿਸ਼ਨ ਮੁਰਾਰੀ ਨੱਚਦੇ, ਕੈਲਾਸ਼ ਉੱਤੇ ਭੋਲੇ ਭੰਡਾਰੀ ਨੱਚਦੇ। ਮਥੁਰਾ ਚ ਕ੍ਰਿਸ਼ਨ ਮੁਰਾਰੀ ਨੱਚਦੇ, ਕੈਲਾਸ਼ ਉੱਤੇ ਭੋਲੇ ਭੰਡਾਰੀ ਨੱਚਦੇ। ਮਾਲਕ ਭੋਲਾ ਸ਼ਿਵ ਪੀਰ ਲੋਕ ਦਾ, ਦਿਲ ਦੀਆਂ ਜਾਣ ਜਾਣ ਸਭ ਨੱਚਦਾ। ਝੂਲਿਆਂ ਇਸ਼ਾਰਿਆਂ ਤੇ ਮੈਂ ਨੱਚਦੀ, ਉਹਦੇ ਇਸ਼ਾਰਿਆਂ ਤੇ ਜੱਗ ਨੱਚਦਾ। ਝੂਲਿਆਂ ਇਸ਼ਾਰਿਆਂ ਤੇ ਮੈਂ ਨੱਚਦੀ, ਉਹਦੇ ਇਸ਼ਾਰਿਆਂ ਤੇ ਜੱਗ ਨੱਚਦਾ। ਝੂਲਿਆਂ ਇਸ਼ਾਰਿਆਂ ਤੇ ਮੈਂ ਨੱਚਦੀ, ਉਹਦੇ ਇਸ਼ਾਰਿਆਂ ਤੇ ਜੱਗ ਨੱਚਦਾ।
ਧਰਤੀ ਦਾ ਕੱਲਾ ਕੱਲਾ ਰੁੱਖ ਨੱਚਦਾ, ਮਾਇਆ ਦਾ ਨਚਾਇਆ ਏ ਮਨੁੱਖ ਨੱਚਦਾ। ਗੁਰੂ ਬਾਈ ਜੀ, ਧਰਤੀ ਦਾ ਕੱਲਾ ਕੱਲਾ ਰੁੱਖ ਨੱਚਦਾ, ਮਾਇਆ ਦਾ ਨਚਾਇਆ ਏ ਮਨੁੱਖ ਨੱਚਦਾ। ਗਰੀਬੜੇ ਦੇ ਸਿਰ ਤੇ ਗਰੀਬੀ ਨੱਚਦੀ, ਗਰੀਬੜੇ ਦੇ ਸਿਰ ਤੇ ਗਰੀਬੀ ਨੱਚਦੀ, ਪੈਸੇ ਦੇ ਹੰਕਾਰ ਵਿੱਚ ਠੱਗ ਨੱਚਦਾ। ਝੂਲਿਆਂ, ਝੂਲਿਆਂ, ਝੂਲਿਆਂ ਇਸ਼ਾਰਿਆਂ ਤੇ ਮੈਂ ਨੱਚਦੀ, ਉਹਦੇ ਇਸ਼ਾਰਿਆਂ ਤੇ ਜੱਗ ਨੱਚਦਾ। ਝੂਲਿਆਂ ਇਸ਼ਾਰਿਆਂ ਤੇ ਮੈਂ ਨੱਚਦੀ, ਉਹਦੇ ਇਸ਼ਾਰਿਆਂ ਤੇ ਜੱਗ ਨੱਚਦਾ। ਲਾਸਟ ਗੱਲ ਬੜੇ ਗੌਰ ਨਾਲ ਸੁਣਨਾ ਜੀ, ਹੋਰ ਘੱਟ ਕਰ ਲਓ, ਚੱਲਣ ਦੇ ਘੱਟ ਕਰ ਲਓ। ਗੱਲ ਕਰਦੇ ਹਾਂ ਉਸ ਪਰਵਰਦਗਾਰ ਦੀ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਜਿਨ੍ਹਾਂ ਨੇ ਸਾਰਾ ਪਰਿਵਾਰ ਵਾਰਤਾ, ਆਪਣਾ ਸਰਬੰਸ ਵਾਰਤਾ ਆਪਣੇ ਲਈ, ਆਪਣੀ ਕੌਮ ਦੇ ਲਈ। ਮਾਂ ਬਾਪ, ਪਰਿਵਾਰ, ਪੁੱਤ, ਸਭ ਕੁਝ ਵਾਰ ਕੇ ਮਾਛੀਵਾੜੇ ਦੇ ਜੰਗਲਾਂ 'ਚ ਜਾ ਕੇ ਬਹਿ ਗਿਆ। ਤੇ ਮੋਹ ਕੀ ਕਹਿੰਦਾ, ਤੇਰਾ ਭਾਣਾ ਮੀਠਾ ਲਾਗੇ। ਕਿੱਡਾ ਵੱਡਾ ਬਲੀਦਾਨ ਦਿੱਤਾ ਹੈ, ਗੱਲ ਸੁਣੋ ਬੜੇ ਗੌਰ ਨਾਲ। ਧਰਮ ਲਈ ਜੀਣੇ ਪੁੱਤ ਚਾਰ ਵਾਰ, ਸਿੱਖੀ ਉਹਦੀ ਨੱਚਦੀ ਖੰਡੇ ਦੀ ਧਾਰ ਤੇ। ਧਰਮ ਲਈ ਜੀਣੇ ਪੁੱਤ ਚਾਰ ਵਾਰ ਤੇ, ਸਿੱਖੀ ਉਹਦੀ ਨੱਚਦੀ ਖੰਡੇ ਦੀ ਧਾਰ ਤੇ। ਦੇਖੋ, ਵਿਚਾਰੇ ਪੁੱਤ ਧਰਮ ਲਈ ਵਾਰਤੇ ਸੀ ਨਹੀਂ ਕੀਤਾ। ਕਿਸੇ ਦੀ ਉਮਰ 5 ਸਾਲ ਸੀ, ਕਿਸੇ ਦੀ ਉਮਰ 8 ਸਾਲ ਸੀ, ਕੋਈ 12 ਸਾਲ ਦਾ, ਕੋਈ 15 ਸਾਲ ਦਾ। ਸਾਡੇ ਇੰਨੇ ਕੁ ਬੱਚੇ ਨੂੰ ਡਿੱਗ ਜੇ ਖਰੋਚ ਵੀ ਲੱਗ ਜੇ ਨਾ, ਤੇ ਆਪਣਾ ਦਿਲ ਘਟਣ ਲੱਗ ਜਾਂਦਾ ਹੈ ਵੀ ਸਾਡੇ ਬੱਚੇ ਦੇ ਰਗੜ ਲੱਗ ਗਈ। ਬਾਬਾ ਬੰਦਾ ਸਿੰਘ ਬਹਾਦਰ ਦਾ ਪੁੱਤਰ ਛੋਟਾ ਜਿਹਾ ਸੀ, ਉਹਨੂੰ ਸ਼ਹੀਦ ਕਰਕੇ ਉਹਦਾ ਕਲੇਜਾ ਕੱਢ ਕੇ ਬਾਬਾ ਬੰਦਾ ਸਿੰਘ ਬਹਾਦਰ ਦੇ ਮੂੰਹ 'ਚ ਪਾਤਾ ਸੀ, ਪਰ ਉਹਨਾਂ ਨੇ ਫੇਰ ਵੀ ਸਿਦਕ ਨਹੀਂ ਹਾਰਿਆ ਸੀ। ਐਡਾ ਵੱਡਾ ਸਿਦਕ ਸੀ ਸਾਡੇ ਸਰਬੰਸ ਦਾ।
ਸ਼ਾਇਰ ਕਹਿੰਦਾ, ਧਰਮ ਲਈ ਜੀਣੇ ਪੁੱਤ ਚਾਰ ਵਾਰ ਤੇ, ਸਿੱਖੀ ਉਹਦੀ ਨੱਚਦੀ ਖੰਡੇ ਦੀ ਧਾਰ ਤੇ। ਧਰਮ ਲਈ ਜੀਣੇ ਪੁੱਤ ਚਾਰ ਵਾਰ ਤੇ, ਸਿੱਖੀ ਉਹਦੀ ਨੱਚਦੀ ਖੰਡੇ ਦੀ ਧਾਰ ਤੇ। ਦੁਨੀਆ ਬਥੇਰੀ ਉਂਝ ਦੇਖੀ ਨੱਚਦੀ, ਦੁਨੀਆ ਬਥੇਰੀ ਉਂਝ ਦੇਖੀ ਨੱਚਦੀ, ਗੁਰੂ ਜੀ ਦਾ ਖਾਲਸਾ ਅਲੱਗ ਨੱਚਦਾ। ਇਸ਼ਾਰਿਆਂ ਤੇ ਨੱਚਦੀ, ਉਹਦੇ ਇਸ਼ਾਰਿਆਂ ਤੇ ਜੱਗ ਨੱਚਦਾ। ਇਸ਼ਾਰਿਆਂ ਤੇ ਉਹਦੇ ਇਸ਼ਾਰਿਆਂ ਤੇ ਜੱਗ ਨੱਚਦਾ। ਇਸ਼ਾਰਿਆਂ ਤੇ ਨੱਚਦੀ, ਉਹਦੇ ਇਸ਼ਾਰਿਆਂ ਤੇ ਜੱਗ ਨੱਚਦਾ। ਇਸ਼ਾਰਿਆਂ ਤੇ ਉਹਦੇ ਇਸ਼ਾਰਿਆਂ ਤੇ ਜੱਗ ਨੱਚਦਾ।